ਤੇ ਕਿਵੇਂ ਦੇਖਦੇ ਸੀ ਉਹਨਾਂ ਦੀ ਸ਼ਖਸੀਅਤ ਨੂੰ ਤੁਸੀਂ?
ਹਾਂ, ਬਹੁਤ ਵਧੀਆ ਨੌਜਵਾਨ ਬੱਚਾ ਤਾ ਜੀ।
ਜੀ।
ਹਾਂ, ਬਹੁਤ ਜਦ ਡੈਥ ਹੋਈ ਆ, ਸਮਝ ਉਹਨਾਂ ਦੀ ਮੌਤ ਹੋਈ ਆ, ਦੁਨੀਆ ਪਬਲਿਕ ਸਮਝ ਪਿੰਡ 'ਚ ਰੋਟੀ ਪਾਣੀ ਨਹੀਂ ਪੱਕਿਆ।
ਲਾਕਡਾਊਨ 'ਚ ਸਾਰਿਆਂ ਦੇ ਘਰ ਉਹਨੇ ਰਾਸ਼ਨ ਦੇ ਕੇ ਜਾਣ, ਚਾਹੇ ਆਪ ਘਰੋਂ ਔਖਾ ਹੋ ਜਾਂਦਾ ਸੀ ਬਾਈ,
ਹਾਂ, ਰਾਸ਼ਨ ਪਾਣੀ ਸਭ ਬਹੁਤ ਸੇਵਾ ਕਰਦਾ ਤਾ ਸਮਾਜ ਸੇਵੀ ਬੱਚਾ ਤਾਂ।
ਹੂੰ
ਸਾਰਿਆਂ ਦੇ ਘਰੇ, ਇਹਨਾਂ ਦੇ ਘਰ ਵੀ, ਮਤਲਬ ਕਿ ਜਿੰਨਾ ਕੁ ਬਾਈ ਤੋਂ ਹੁੰਦਾ ਸੀ ਉਹ ਕਰਦਾ ਸੀ।
ਹੂੰ
ਉਹਨਾਂ ਦਾ ਜਿਹੜਾ ਸੁਭਾਅ ਸੀ ਨਾ, ਉਹਦੇ ਕਰਕੇ ਲੋਕ ਉਹਨਾਂ ਨੂੰ ਜ਼ਿਆਦਾ ਪਿਆਰ ਕਰਦੇ ਸੀ।
ਹੂੰ
ਕਹਿੰਦੇ ਡੌਲੇ ਡੂਲੇ ਵਾਲੇ ਤਾਂ ਹੋਰ ਬਹੁਤ ਨੇ, ਜਿਹੜਾ ਉਹਨਾਂ ਦਾ ਨੇਚਰ ਸੀ ਹਰ ਇੱਕ ਨਾਲ ਖੜ੍ਹ ਜਾਣਾ, ਕੋਈ ਰਾਹ 'ਚ ਕੋਈ ਡੰਗਰ ਪਸ਼ੂ ਜਾਂ ਕੁੱਤਾ ਪਿਆ, ਉਹਨੂੰ ਚੱਕ ਕੇ ਘਰ ਲਿਆਉਣਾ ਆਪਣੇ।
ਹੂੰ ਹੂੰ
ਉਹ ਬੰਦਾ ਜੀ ਦੇਖੋ ਪਿੰਡ ਦਾ ਨਾਂ ਬਣਾਉਂਦਾ ਮਰ ਗਿਆ।
ਸਤਨਾਮ ਆਏਂ ਹੋ ਗਿਆ, ਆਏਂ ਹੋ ਗਿਆ।
ਜਦ ਉਹਨੂੰ ਮੜੀਆਂ 'ਚ ਲੈ ਕੇ ਆਏ ਇੱਥੇ ਬਾਈ ਨੂੰ, ਪਿੱਛੇ ਖੜ੍ਹੇ ਬੁੜੇ ਅੰਕਲ ਜੇ, ਇਹਨੇ ਟੀਕਾ ਲਾ ਲਿਆ ਹੋਣਾ, ਇਹਨੇ ਐਂ ਕਰ
ਸਹੀ ਗੱਲ ਆ।
ਅੱਛਾ।
ਵੀ ਸ਼ਰਮ ਕਰ ਲਓ ਸਾਲਿਓ ਤੁਸੀਂ। ਕਦੇ ਬਟੂਆ ਨਹੀਂ ਹੱਥ 'ਚ ਰੱਖਿਆ ਸੀ, ਜਿਵੇਂ ਐਡਾ ਵੱਡਾ ਕੋਈ ਪੈਸੇ ਇੱਧਰੋਂ ਕੱਢ ਲਏ, ਕੋਈ ਆਹ ਜੇਬ 'ਚੋਂ, ਕਦੇ ਵੀ ਨਹੀਂ।
ਹੂੰ ਹੂੰ ਹੂੰ
ਬਸ ਸਿੰਪਲ ਸੁਭਾਅ, ਜਿੱਕਣ ਮੋਟਰਸਾਈਕਲ ਮਿਲ ਗਿਆ ਉਹ 'ਤੇ ਲੰਘ ਜਾਣਾ, ਕੁਛ ਵੀ ਮਿਲ ਗਿਆ ਬਸ।
ਅੱਛਾ।
ਉਹ ਕੋਈ ਐਡਾ ਫੇਮ ਦਾ ਉਹ ਨਹੀਂ ਸੀ ਉਹਨਾਂ ਨੂੰ।
ਹੂੰ। ਸਤਿ ਸ਼੍ਰੀ ਅਕਾਲ ਜੀ, ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ। ਮੈਂ ਹਾਂ ਤੁਹਾਡੇ ਨਾਲ ਨੂਰ ਵਰਜੋਤ। ਸੋ ਅੱਜ ਅਸੀਂ ਪਹੁੰਚੇ ਆਂਗੇ ਪਿੰਡ ਭਲਮਾਜਰਾ ਚ, ਖਾਸ ਕਰਕੇ Satnam Khatra ਜੀ, ਜਿਨ੍ਹਾਂ ਦੇ ਕਰਕੇ ਪਿੰਡ ਫੇਮਸ ਹੈ ਤੇ ਇਸ ਪਿੰਡ ਦੀ ਉਹਨਾਂ ਨੇ ਆਪਣੇ ਮਤਲਬ ਕਬੱਡੀ ਦੇ ਨਾਲ, ਆਪਣੀ ਗੇਮ ਦੇ ਨਾਲ ਉਹਨਾਂ ਦਾ ਨਾਮ ਰੋਸ਼ਨ ਕੀਤਾ। ਸਾਡੇ ਕੋਲ ਪਿੰਡ ਵਾਲੇ ਇਸ ਵੇਲੇ ਮੌਜੂਦ ਨੇ, ਕਿਉਂਕਿ ਹੁੰਦਾ ਨਾ ਕਿ ਮਾਣ ਹੁੰਦਾ ਕਿ ਸਾਡੇ ਪਿੰਡ ਦੇ ਵਿੱਚੋਂ ਕੋਈ ਉੱਠ ਕੇ ਜਾਂਦਾ ਹੈ ਤੇ ਬਹੁਤ ਸਾਰੇ ਬਾਕੀਆਂ ਲਈ ਵੀ ਇਨਸਪੀਰੇਸ਼ਨ ਬਣਦਾ ਹੈ। ਸੋ ਸਾਡੇ ਨਾਲ ਪਿੰਡ ਵਾਲੇ ਮੌਜੂਦ ਨੇ, ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਠੀਕ ਹੋ ਜੀ ਤੁਸੀਂ?
ਹਾਂਜੀ, ਬਹੁਤ ਵਧੀਆ ਪੁੱਤ।
ਕੀ ਨਾਮ ਹੈ ਤੁਹਾਡਾ?
ਜਸਵੀਰ ਕੌਰ ਜੀ।
ਅੱਛਾ ਜਸਵੀਰ ਜੀ, ਮੈਂ ਇਸ ਵੇਲੇ ਅਸੀਂ ਬੈਠੇ ਆਂਗੇ ਇੱਥੇ ਤੇ ਉਹਨਾਂ ਦਾ ਸਟੈਚੂ ਵੀ ਲੱਗਿਆ ਹੋਇਆ, ਯਾਦਗਾਰ ਉਹਨਾਂ ਦੀ ਇੱਥੇ ਬਣਾਈ ਹੋਈ ਹੈਗੀ। ਤੇ ਕਿਵੇਂ ਦੇਖਦੇ ਸੀ ਉਹਨਾਂ ਦੀ ਸ਼ਖਸੀਅਤ ਨੂੰ ਤੁਸੀਂ?
ਹਾਂ, ਬਹੁਤ ਵਧੀਆ ਨੌਜਵਾਨ ਬੱਚਾ ਤਾ ਜੀ।
ਜੀ।
ਹਾਂ, ਬਹੁਤ ਜਦ ਡੈਥ ਹੋਈ ਆ, ਸਮਝ ਉਹਨਾਂ ਦੀ ਮੌਤ ਹੋਈ ਆ, ਦੁਨੀਆ ਪਬਲਿਕ ਸਮਝ ਪਿੰਡ 'ਚ ਰੋਟੀ ਪਾਣੀ ਨਹੀਂ ਪੱਕਿਆ।
ਹੂੰ।
ਇਹੋ ਜਿਹਾ ਬੱਚਾ ਤਾਂ ਵਾਰ-ਵਾਰ ਜੰਮਦਾ ਨਹੀਂ ਦੁਨੀਆ 'ਤੇ ਸਮਝ।
ਮਾਣ ਜਿਹਾ ਟੁੱਟ ਗਿਆ ਹੋਣਾ ਹਨਾ ਉਸ ਦਿਨ ਤਾਂ।
ਹਾਂ, ਮਨ ਟੁੱਟ ਗਿਆ ਸਾਡਾ ਸਾਰਿਆਂ ਦਾ।
ਹੂੰ।
ਲਾਕਡਾਊਨ 'ਚ ਸਾਰਿਆਂ ਦੇ ਘਰ ਉਹਨੇ ਰਾਸ਼ਨ ਦੇ ਕੇ ਜਾਣ, ਚਾਹੇ ਆਪ ਘਰੋਂ ਔਖਾ ਹੋ ਜਾਂਦਾ ਸੀ ਬਾਈ,
ਹਾਂ, ਰਾਸ਼ਨ ਪਾਣੀ ਸਭ ਬਹੁਤ ਸੇਵਾ ਕਰਦਾ ਤਾ ਸਮਾਜ ਸੇਵੀ ਬੱਚਾ ਤਾਂ।
ਹੂੰ।
ਸਾਰਿਆਂ ਦੇ ਘਰੇ, ਇਹਨਾਂ ਦੇ ਘਰ ਵੀ, ਮਤਲਬ ਕਿ ਜਿੰਨਾ ਕੁ ਬਾਈ ਤੋਂ ਹੁੰਦਾ ਸੀ ਉਹ ਕਰਦਾ ਸੀ।
ਹੂੰ। ਹੂੰ।
ਪਿੰਡ ਦੇ ਦੇਖ ਕੇ ਨਾਲ ਦੇ ਪਿੰਡਾਂ ਵਾਲੇ ਹੋਰ ਕਾਫੀ ਮੁੰਡੇ ਬਹੁਤ ਜੁੜ ਗਏ ਸੀ।
ਅੱਛਾ।
ਹੁਣ ਜਦੇ ਉਹਨਾਂ ਦੀ ਡੈਥ ਹੋਈ ਆ, ਮਾੜਾ ਜਿੱਦਾਂ ਕੰਮ ਘੱਟ ਗਿਆ, ਜੇ ਹੁੰਦੀ ਇੱਕ ਨੰਬਰ ਸੀ।
ਕਾਫੀ ਨੌਜਵਾਨਾਂ ਦੇ ਲਈ ਇੰਸਪੀਰੇਸ਼ਨ ਉਹ ਬਣੇ, ਜਿਵੇਂ ਮੈਂ ਤੁਹਾਨੂੰ ਵੀ ਦੇਖ, ਤੁਸੀਂ ਵੀ ਬਹੁਤ ਸੋਹਣੀ ਆਪਣੀ ਸਿਹਤ ਬਣਾਈ ਹੋਈ ਹੈਗੀ, ਵੀ ਕਿਵੇਂ ਉਹਨਾਂ ਨੂੰ ਦੇਖ ਕੇ ਕਰਨ ਲੱਗੇ ਸੀ ਵੀ ਕਿਵੇਂ?
ਬਹੁਤ ਹੀ ਬਹੁਤ, ਹਾਂ। ਹਾਂ ਜੀ, ਬਾਈ ਬਾਈ ਨੂੰ ਦੇਖ ਕੇ ਹੁੰਦਾ ਸੀ, ਇੱਕ ਤਾਂ ਹੁੰਦੀ ਸੀ
ਸਹੀ ਗੱਲ ਆ ਜੀ।
ਹਾਂ।
ਹਾਂ, ਬੱਚੇ ਸਭ ਜੋ ਕਹਿੰਦੇ ਸਾਡਾ ਡੋਲਾ ਵੀ ਉੱਡਾ ਬਣੇ, ਪਰ ਉਹ
ਸਰੀਰ ਪੱਖੋਂ ਜਾਂ ਡੌਲੇ ਪੱਖੋਂ
ਹਾਂ।
ਉੱਡਾ ਡੋਲਾ ਕੋਈ ਬਣਾ ਨਹੀਂ ਸਕਿਆ ਉਹਦੇ ਜਿੱਡਾ।
ਬੰਦੇ ਕਾਫੀ ਨੇ, ਉਹਨਾਂ ਦਾ ਜਿਹੜਾ ਸੁਭਾਅ ਸੀ ਨਾ, ਉਹਦੇ ਕਰਕੇ ਲੋਕ ਉਹਨਾਂ ਨੂੰ ਜ਼ਿਆਦਾ ਪਿਆਰ ਕਰਦੇ ਸੀ।
ਅੱਛਾ। ਹੂੰ।
ਉਹਨਾਂ ਨੇ ਆਪ ਕਿਹਾ, ਕਹਿੰਦੇ ਡੌਲੇ ਡੂਲੇ ਵਾਲੇ ਤਾਂ ਹੋਰ ਬਹੁਤ ਨੇ, ਜਿਹੜਾ ਉਹਨਾਂ ਦਾ ਨੇਚਰ ਸੀ ਹਰ ਇੱਕ ਨਾਲ ਖੜ੍ਹ ਜਾਣਾ, ਕੋਈ ਰਾਹ 'ਚ ਕੋਈ ਡੰਗਰ ਪਸ਼ੂ ਜਾਂ ਕੁੱਤਾ ਪਿਆ, ਉਹਨੂੰ ਚੱਕ ਕੇ ਘਰ ਲਿਆਉਣਾ ਆਪਣੇ।
ਹੂੰ। ਹੂੰ। ਹੂੰ।
ਸਾਰੇ ਆਹੀ ਕਾਫੀ ਜਣੇ ਲੱਗ ਗਏ ਸੀ ਉਹਨਾਂ ਨੂੰ ਦੇਖ ਕੇ ਵੀ ਹਾਂ ਹੈਗੇ ਸਾਡੇ ਪਿੰਡ 'ਚ ਕੋਈ।
ਹੂੰ। ਠੀਕ ਹੈ, ਜੇ ਆਪਾਂ ਵੀ ਉੱਦਾਂ ਵੀ ਦੇਖੀਏ ਤਾਂ ਨਸ਼ੇ ਕਰਕੇ ਵੈਸੇ ਮਾਹੌਲ ਬਹੁਤ ਖਰਾਬ ਹੋਇਆ, ਬਹੁਤ ਘੱਟ ਸਾਡੇ ਨੌਜਵਾਨ ਨੇ ਜਿਹੜੇ ਸਿਹਤ ਬਣਾ ਰਹੇ ਆ, ਅੱਗੇ ਆ ਰਹੇ ਆ।
ਬਹੁਤ ਹੀ ਬਹੁਤ।
ਤੁਸੀਂ ਨੌਜਵਾਨ ਨੂੰ ਤੁਸੀਂ ਦੇਖਦੇ ਹੋ, ਮਾਹੌਲ ਕਿਸ ਤਰ੍ਹਾਂ ਦਾ ਬਣਿਆ ਹੋਇਆ?
ਹਾਂ ਜੀ। ਹਾਂ ਜੀ, ਹਾਂ ਸਹੀ।
ਹੂੰ।
ਬਸ ਜੀ ਜਿਹੜਾ ਤਾਂ
ਨਸ਼ਾ ਤਾਂ ਪੁੱਤ ਬਹੁਤ ਕਹੀ ਜਾਂਦੇ ਨੇ, ਫੜਦੇ ਆ ਫੜਦੇ ਆ, ਫੜਦੇ ਤਾਂ ਹੈਗੇ ਨੇ, ਉਹ ਨਸ਼ਾ ਨਸ਼ਟ ਵੀ ਹੋਣਾ ਚਾਹੀਦਾ।
ਹੂੰ। ਹੂੰ। ਹੂੰ।
ਫੇਰ ਆ ਸਾਨੂੰ ਉਹ ਲਾਭ। ਉਹ ਫੜੇ ਵੇ ਦਾ ਪਤਾ ਤਾਂ ਚੱਲਦਾ ਨਹੀਂ ਵੀ ਕਿੱਥੇ ਗਿਆ, ਕੌਣ ਕੀ ਕਰਦਾ।
ਹੂੰ।
ਬਹੁਤ ਚੱਲ ਰਿਹਾ ਮੁਹੱਈਆ, ਘਰ ਢਾਹ ਦੋ ਫਲਾਣੇ ਦਾ ਟੀਮ, ਐਦਾਂ ਨਹੀਂ ਨਾ। ਨਸ਼ੇ ਨੂੰ ਨਸ਼ਟ ਕਰਨ, ਖਤਮ ਕਰਨ ਜੜ ਤੋਂ, ਫੇਰ ਆ ਨਸ਼ਾ ਨਿਕਲੂਗਾ ਬੱਚੇ ਦੇ।
ਹੂੰ।
ਹੁਣ ਤਾਂ ਬੱਚਾ ਬੱਚਾ, ਨਿੱਕਾ ਨਿੱਕਾ ਬੱਚਾ ਸਮਝ ਪਰੂਨਿਆ ਪਿਆ ਨਸ਼ੇ ਨੇ ਜੀ।
ਚੰਗੇ ਵਧੀਆ ਬੰਦੇ ਨੇ ਜਿਹੜੇ, ਉਹ ਇੱਕ ਅੱਧੀ ਵਾਰੀ ਇੱਧਰ ਉੱਧਰ ਹੋ ਗਿਆ, ਉਹ ਨਸ਼ਾ ਕੰਮੇ ਖਰਾਬ ਕਰ ਦਿੰਦਾ, ਬਹੁਤ ਦਾ ਕਰੀ ਚੰਗੇ ਭਲਿਆਂ ਦਾ।
ਹੂੰ। ਹੂੰ।
ਨਸ਼ਾ ਤਾਂ ਆਹੀ ਕਹਿੰਦੇ ਆ ਵੀ ਸਰਕਾਰ ਨੂੰ ਵੀ ਸਭ ਨੂੰ, ਜੇ ਤੁਸੀਂ ਫੜਦੇ ਹੋ, ਜੇ ਪੁਲਿਸ ਮੁਲਾਜ਼ਮ ਨੇ ਕੁਛ ਵੀ ਨੇ, ਉਹਨੂੰ ਨਸ਼ਟ ਕਰੋ, ਖਤਮ ਕਰੋ, ਸਾਰੇ ਪੰਜਾਬ ਨੂੰ ਸਭ ਨੂੰ ਪਤਾ ਵੀ ਲੱਗੇ।
ਹੂੰ। ਹੂੰ।
ਉਹ ਪਤਾ ਤਾਂ ਚੱਲਦਾ ਨਹੀਂ ਕਿੱਥੇ ਗਿਆ, ਕਿੱਥੇ ਫੜ ਲਿਆ, ਕਿੱਥੇ ਧਰ ਲਿਆ, ਕੋਈ ਪਤਾ ਨਹੀਂ ਚੱਲਦਾ ਨਸ਼ੇ ਦਾ।
ਹਾਂ। ਹੂੰ।
ਨਸ਼ੇ ਨੂੰ ਖਤਮ ਹੋਣਾ ਚਾਹੀਦਾ ਜਮਾਂ ਹੀ, ਨਸ਼ਟ ਕਰਨ ਉਹਨੂੰ, ਪੰਜਾਬ ਚੋਂ ਕੱਢਣ ਜਮਾਂ ਹੀ।
ਬਿਲਕੁਲ। ਜੇ ਕੋਈ ਚੀਜ਼ ਤੁਹਾਨੂੰ ਮਿਲੂਗੀ ਨਹੀਂ, ਫਿਰ ਤੁਸੀਂ ਖਾਓਗੇ ਕਿਉਂ? ਤੁਸੀਂ ਕੁਛ ਹੋਰ ਖਾਣ ਲੱਗ ਜਾਓਗੇ ਉਹਦੀ ਥਾਂ ਤੇ।
ਹਾਂ, ਬਸ ਫਿਰ ਉਹੀ ਗੱਲ ਆ ਨਾ ਜੀ।
ਜੇ ਹੁਣ ਵੀਰੇ, ਹੁਣ ਜਿਵੇਂ ਗੱਲ ਹੁੰਦੀ ਹੈ ਕਿ ਕਹਿੰਦੇ ਵੀ ਅਫੀਮ ਦੀ ਖੇਤੀ ਹੋ ਜੇ ਪੰਜਾਬ ਦੇ ਵਿੱਚ ਤੇ ਕਹਿੰਦੇ ਨਸ਼ਾ ਜਿਹੜਾ ਦੂਜਾ ਉਹ ਖਤਮ ਹੋ ਜਾਊਗਾ।
ਹਾਂ
ਕੀ ਤੁਹਾਨੂੰ ਲੱਗਦਾ ਵੀ ਜੇ ਇੱਥੇ ਹੋਊਗੀ ਤੇ ਸੱਚੀ ਫਾਇਦਾ ਹੋ ਜੂ?
ਫਾਇਦਾ ਤਾਂ ਹੋਊਗਾ ਜੀ, ਚਲੋ ਇੱਕ ਇੱਕ ਚੀਜ਼ ਤੋਂ ਤਾਂ ਬਚਣਗੇ ਹੀ, ਖਾ ਕੇ ਕੰਮੇ ਕਰਨਗੇ।
ਹਾਂ, ਬੁਰੇ ਨਸ਼ੇ ਤੋਂ, ਭੈੜੇ ਨਸ਼ੇ ਤੋਂ ਤਾਂ ਬਚਣਗੇ ਬੱਚੇ।
ਹਾਂ।
ਬਹੁਤ ਫਰਕ ਪਿਆ।
ਚਲੋ ਕੋਈ ਗੱਲ ਨਹੀਂ, ਉਹ ਤਾਂ ਆਮ ਨਸ਼ਾ ਭੋਰਾ ਖਾ ਲੈਂਦੇ ਤੇ ਬੱਚੇ, ਅੱਗੇ ਬੁੜੇ ਸਿਆਣੇ ਕੰਮ ਕਰਦੇ ਫਿਰੀ ਜਾਂਦੇ ਤੇ ਖਾ ਕੇ ਕੰਮ ਤਾਂ ਕਰਦੇ ਤੇ।
ਹੂੰ। ਨਾਰਮਲੀ ਬੀਬੀਆਂ ਵੀ ਤਾਂ ਖਾ ਹੀ ਲੈਂਦੀਆਂ ਸੀ ਘਰਾਂ 'ਚ ਅਫੀਮ।
ਹਾਂ ਹਾਂ, ਦਵਾਈਆਂ ਦੇ ਵਿੱਚ ਵੀ ਪੈਂਦਾ, ਦਵਾਈਆਂ ਦੇ ਵਿੱਚ ਵੀ ਇਹ ਤਾਂ ਅਫੀਮ ਵਗੈਰਾ ਦਵਾਈਆਂ ਦੇ ਵਿੱਚ ਵੀ ਹਰੇਕ 'ਚ ਪੈਂਦੀ ਆ।
ਹਾਂ।
ਮਤਲਬ ਆਹ
ਹੂੰ।
ਸਾਡੇ ਇੱਥੇ ਵੀ ਬਹੁਤ ਡੈਥ ਹੋਈ ਹੈ, ਬਹੁਤ ਜਣੇ ਮਰ ਗਏ।
ਨਸ਼ਾ ਤਾਂ ਜਮਾਂ ਹੀ ਭੈੜਾ ਜੀ, ਜਿਹੜਾ ਜ਼ਿੰਦਗੀ ਖਤਮ ਕਰਦਾ, ਮਾਵਾਂ ਤੋਂ ਬੱਚੇ ਖੋਹ ਲੈਂਦਾ, ਸਮਝ ਜਮਾਂ ਹੀ ਸੱਤਿਆਨਾਸ਼ ਆ ਜੀ ਪੰਜਾਬ 'ਚ
ਹੂੰ।
ਹੁਣ ਆਹ ਬਾਈ ਆਏ ਨੇ, ਇੱਥੇ ਰਹਿੰਦੇ ਨੇ ਹੁਣ।
ਤਾਂ।
ਹੂੰ।
ਹੁਣ ਦੇਖਦੇ ਹਾਂ, ਇਹ ਇੱਥੇ ਗਰਾਊਂਡ 'ਚ ਤਿਆਰੀ ਕਰਾਇਆ ਕਰਨਗੇ। ਆਉਂਦੇ ਆ ਬੱਚੇ, ਆਉਣ ਤਾਂ ਲੱਗਣਗੇ, ਹੌਲੀ ਹੌਲੀ ਸ਼ੁਰੂਆਤ ਕਰਦੀ ਹੁਣ।
ਬਹੁਤ ਚੰਗੀ ਗੱਲ ਹੈ।
ਹਾਂ ਜੀ।
ਹੂੰ, ਤੁਸੀਂ ਪ੍ਰੇਰਿਤ ਕਰ ਰਹੇ ਹੋ, ਬਹੁਤ ਚੰਗੀ ਗੱਲ ਹੈ।
ਭਮਾਰਸੀ ਜਾਂਦੇ ਨੇ ਵਿਚਾਰੇ, ਸਿਖਾਉਣ ਭਮਾਰਸੀ ਜਾਂਦਾ
ਹਾਂ ਜੀ ਹਾਂ, ਹੁਣ ਦੇਖਦੇ ਹਾਂ ਬਸ ਆਹ ਗਰਾਊਂਡ 'ਚ
ਅੱਛਾ।
ਬੇਟਾ ਇਹ ਸਾਡਾ।
ਤਿਆਰੀ ਕਰਾਇਆ ਕਰਾਂਗੇ। ਬਾਈ ਦਾ ਨਾਮ ਜਿਹੜਾ ਬਾਈ ਨੇ ਇੰਨੀ ਮਿਹਨਤ ਕਰਕੇ ਬਣਾਇਆ, ਉਹਦਾ ਕਿਆ ਫਾਇਦਾ ਜੀ, ਕੋਈ ਪਛਾਣੇ ਨਾ ਪਿੰਡ 'ਚ ਜਮੀ।
ਹੂੰ। ਹੂੰ।
ਹੁਣ ਇਹ ਤਾਂ ਉਹ ਕੰਮ ਹੋ ਗਈ ਖਤਮ ਹੋਣੇ ਵਾਲਾ।
ਹੂੰ।
ਉੱਤੇ ਲੈ ਕੇ ਆਵਾਂਗੇ ਵੀ ਹਾਂ ਪਿੰਡ 'ਚ ਕੋਈ ਹੈਗਾ ਤੀ ਜਿਹੜਾ ਕੁਛ ਕਰਕੇ ਗਿਆ ਪਿੰਡ ਵਾਸਤੇ।
ਹੂੰ। ਠੀਕ ਹੈ। ਤੇ ਉਂਝ ਅਸੀਂ ਜੇ ਪਿੰਡ ਦਾ ਮਾਹੌਲ ਦੇਖੀਏ ਤੇ ਕਿਵੇਂ ਆ ਬਾਈ ਨਸ਼ੇ ਨੂੰ ਲੈ ਕੇ? ਸੱਚ ਸੱਚ ਦੱਸਿਓ ਵੀ ਕਿੰਨੇ ਕੁ ਨੌਜਵਾਨ ਨਸ਼ੇ ਦੀ ਭੇਟ ਚੜੇ ਨੇ ਜਾਂ ਬਚੇ ਆ?
ਕਾਫੀਆਂ ਦੀ ਡੈਥ ਹੋਈ ਹੈ ਜੀ ਨਸ਼ੇ ਕਰਕੇ।
ਨਸ਼ੇ ਕਰਕੇ ਬਾਈ?
ਹਾਂ, ਨਸ਼ਿਆਂ ਕਰਕੇ ਹੋਈ ਆ, ਬੱਚੇ ਨਿੱਕੇ ਨਿੱਕੇ ਰਹਿ ਗਏ
ਕੀ ਮਤਲਬ ਚਿੱਟਾ ਲਾਉਂਦੇ ਸੀਗੇ, ਗੋਲੀਆਂ?
ਅਤੇ ਕਈ ਬਾਹਾਂ 'ਚ ਰਹਿ ਗਏ, ਜਿਹੜੇ ਚੰਗੇ ਭਲੇ ਬੰਦੇ ਦੇ ਜਵਾਕ ਵੀ ਤੇ ਉਹਨਾਂ ਦੇ ਜਵਾਕ ਛੋਟੇ ਛੋਟੇ ਰੁਲ ਗਏ।
ਸਮਝ।
ਮਤਲਬ ਕਿ ਜਿਹੜੇ ਮੇਨ ਹੈਗੇ ਚੱਕਿਆ ਗਿਆ ਕੰਮ, ਹਾਲੇ ਤਾਂ ਬਹੁਤ ਘੱਟ ਗਏ ਪਿੰਡ 'ਚ।
ਹੂੰ।
ਊਂ ਵੈਸੇ ਸਾਡਾ ਪਿੰਡ ਬਹੁਤ ਵਧੀਆ ਇਸ ਤੌਰ 'ਤੇ, ਖਿਡਾਰੀ ਵੀ ਨੇ ਉਰੇ, ਬੜੇ
ਹੂੰ।
ਬਸ ਇੱਕ ਛੋਟੀ ਜਿਹੀ ਚੀਜ਼ ਕਰਕੇ।
ਜਵਾਨ ਬੱਚੇ ਵੀ ਨੇ, ਵਧੀਆ ਵੀ ਨੇ, ਸੱਥ 'ਚ ਵੀ ਬਹਿੰਦੇ ਨੇ, ਤਾਸ਼ ਵੀ ਕੁੱਟਦੇ ਨੇ।
ਹੂੰ। ਹੂੰ।
ਚਲੋ ਇਹ ਤਾਂ ਮੋਬਾਈਲਾਂ ਨੇ ਹੁਣ ਬੀਬੀਆਂ ਭੈਣਾਂ ਦੇ ਸਭ ਦੇ ਕੰਮ ਜੇ ਖੋਲ੍ਹੇ, ਆਪਣੇ ਆਪਣੇ ਕਮਰਿਆਂ 'ਚ ਬੈਠੇ ਰਹਿੰਦੇ ਨੇ ਮੋਬਾਈਲ ਲੈ ਕੇ, ਸਮਝ ਨਹੀਂ।
ਹਾਂ।
ਪਿੰਡ ਸਾਡਾ ਬਹੁਤ ਵਧੀਆ ਜੀ, ਸਾਰੇ ਸੇਵਾ ਪਾਸੋਂ, ਸੇਵਾ ਨੂੰ ਤਾਂ ਸਾਰਾ ਪਿੰਡ ਇੰਨਾ ਭੱਜਦਾ, ਛੱਡ ਦਿਓ ਗੱਲਾਂ ਜੀ।
ਹੂੰ।
ਅੱਛਾ।
ਹਾਂ, ਸੇਵਾ ਵਾਸਤੇ ਜੇ ਕੋਈ ਕਿਤੇ ਮਾੜਾ ਮੋਟਾ ਕੋਈ ਊਂ ਕੁਛ ਹੁੰਦਾ ਜਾਂ ਪਸ਼ੂ ਵਗੈਰਾ ਨਹਿਰ 'ਚ ਗਿਰ
ਕਿਸੇ ਨੂੰ ਲੋੜ ਪੈ ਜਾਂਦੀ ਆ।
ਹੂੰ।
ਜਾਂਦਾ, ਸਾਰੇ ਭੱਜ ਲੈਂਦੇ ਨੇ, ਕੱਢਣਾ ਜੀ ਕੱਢਣਾ, ਸਾਰੇ ਬਹੁਤ ਸੇਵਾ ਕਰਦੇ ਨੇ ਮਨ ਲਾ ਕੇ।
ਹੂੰ।
ਹਾਂ, ਜੇ ਵੀ ਕੋਈ ਸੇਵਾ ਦੀ ਕੰਮ ਹੁੰਦੇ, ਫਤਿਹਗੜ੍ਹ ਸਾਹਿਬ ਬੀਬੀਆਂ ਭੈਣਾਂ ਆਏ ਸੋਮਵਾਰ ਟਰੱਕ ਭਰ ਕੇ ਜਾਂਦਾ ਉਰੇ ਤੋਂ, ਸਮਝ ਜਿੰਨੇ ਵੀ
ਹੂੰ।
ਅੱਛਾ, ਤੁਹਾਡੇ ਪਿੰਡ ਤੋਂ ਜਾਂਦਾ।
ਬਹਿੰਦੇ ਨੇ। ਹਾਂ, ਪਿੰਡ ਤੋਂ ਟਰੱਕ ਭਰ ਕੇ
ਹਾਂ ਜੀ ਹਾਂ।
ਠੀਕ ਹੈ।
ਸਵੇਰੇ ਸ਼ਾਮ, ਹਾਂ ਸੋਮਵਾਰ ਤਾਂ ਡੇਲੀ ਪੱਕਾ ਹੀ ਆ ਸੇਵਾ ਜੀ। ਆਹ ਗੁਰਦੁਆਰਾ ਸਾਡਾ ਦੇਖ ਲਓ ਕਿੰਨਾ ਸੋਹਣਾ ਭਲਮਾਜਰੇ ਦਾ, ਗੁਰਦੁਆਰੇ 'ਚ ਬਹੁਤ ਵਧੀਆ ਕੰਮ ਕਰਿਆ ਵਾ ਸਭ ਨੇ ਜੀ।
ਹੂੰ। ਠੀਕ ਹੈ।
ਹਾਂ, ਪਿੰਡ ਤਾਂ ਬਹੁਤ
ਸੋ ਚੰਗੀ ਗੱਲ ਹੈ।
ਬਸ ਜੀ ਆਹੀ ਕਹਿਣਾ ਚਾਹੁੰਦੇ ਹਾਂ, ਗੇਮ ਕਰ ਲਓ ਵਧੀਆ, ਘਰਦਿਆਂ ਨੂੰ ਖੁਸ਼ੀ ਹੋਊਗੀ, ਖਾ ਪੀ ਲਓ।
ਹੂੰ।
ਆਹ ਕੰਮ ਤੋਂ ਜਿੰਨਾ ਪਿੱਛੇ ਹੋ ਸਕਦੇ ਉਨਾ ਹੋ ਜਾਊਗਾ।
ਹੂੰ। ਬਿਲਕੁਲ, ਪਹਿਲਾਂ ਨਾ ਮਾਵਾਂ ਨੂੰ ਡਰ ਲੱਗਦਾ ਹੁੰਦਾ ਸੀ ਮਤਲਬ ਆਪਣੀ ਧੀਆਂ ਤੋਂ ਹਨਾ, ਵੀ ਧੀਆਂ ਨੂੰ ਬਚਾ ਬਚਾ ਲੱਗਦੇ ਸੀ।
ਬਹੁਤ ਹੀ ਬਹੁਤ।
ਕਹਿੰਦੇ ਹੁਣ ਤਾਂ ਮੁੰਡਿਆਂ ਤੋਂ ਡਰ ਲੱਗਣ ਲੱਗ ਗਿਆ ਵੀ ਮੁੰਡੇ
ਹਾਂ ਜੀ, ਸਹੀ ਗੱਲ ਆ।
ਸਹੀ ਗੱਲ ਹੈ ਜੀ, ਹਾਂ।
ਬਚਾ ਲਓ, ਆਪਣੀਆਂ ਧੀਆਂ ਤਾਂ ਫਿਰ ਵੀ ਵਿਚਾਰੀਆਂ ਪਲ ਜਾਣਗੀਆਂ, ਤੇ ਮੁੰਡਿਆਂ ਦਾ ਸੱਚੀ ਬੜਾ ਡਰ ਲੱਗਦਾ।
ਹੂੰ। ਸਹੀ ਗੱਲ ਜੀ।
ਨਾ ਨਾ, ਹੁਣ ਕੁੜੀਆਂ ਹੀ ਅੱਗੇ ਆ ਰਹੀਆਂ ਨੇ,
ਹਾਂ, ਕੁੜੀਆਂ ਤੇ
ਹੂੰ।
ਕੁੜੀਆਂ ਹੀ ਅੱਗੇ ਆ ਰਹੀਆਂ ਨੇ। ਹੁਣ ਤਾਂ ਬੇਟਾ ਬਚਾਊ ਕਹਿੰਦੇ ਨੇ, ਹੁਣ ਤਾਂ ਬੇਟਾ ਬਚਾਊ ਕਹਿੰਦੇ ਨੇ।
ਹਾਂ, ਬੇਟਾ ਬਚਾਓ, ਬੇਟਾ ਪੜ੍ਹਾਓ, ਹਾਂ।
ਹਾਂ, ਬੇਟੇ ਨੂੰ ਬਚਾਓ, ਬੇਟੇ ਨੂੰ ਪੜ੍ਹਾਓ। ਹੁਣ ਤਾਂ ਅਗਲਾ ਐਂ ਕਹਿੰਦਾ ਵੀ ਸਾਡੇ ਬੇਟਾ ਨਾ ਕੁੜੀ ਓ ਜੰਮ ਪਏ ਇੱਧਰ ਤਾਂ ਜੀ।
ਹੂੰ।
ਹੂੰ।
ਸਹੀ ਗੱਲ ਹੈ ਜੀ।
ਸਹੀ ਗੱਲ ਹੈ। ਤਾਂ ਅੱਛਾ ਲੱਗਿਆ ਵੀਰੇ ਤੁਹਾਡੇ ਨਾਲ ਗੱਲਬਾਤ ਕਰਕੇ।
ਹਾਂ ਜੀ, ਹਾਂ ਜੀ, ਹਾਂ ਮੈਮ।
ਤੁਸੀਂ ਖੁਦ ਵੀ ਗੇਮ ਕਰਦੇ ਹੋਗੇ? ਅੱਛਾ।
ਬਾਬਾ ਜੀ ਨਾਲ ਜਾਂਦੀ ਕਿਸੇ ਚੰਗੇ ਪਾਸੇ ਲੱਗਿਆ, ਹੁਣ ਦੇਖਦੇ ਕੁਛ ਤਾਂ ਹੋਊ ਹੀ।
ਚਲੋ ਚੰਗੀ ਗੱਲ।
ਅਵਾਰਾ ਫਿਰਨ ਨਾਲੋਂ ਤਾਂ ਵਧੀਆ ਜੀ।
ਹੂੰ, ਤੁਹਾਡੇ ਪਿੰਡ ਨੂੰ ਚਲੋ ਬਖਸ਼ ਹੈ, ਹੈਂ, ਏਡੇ ਏਡੇ
ਹਾਂ ਜੀ ਹਾਂ।
ਹੂੰ, ਬਹੁਤ ਵਧੀਆ ਜੀ, ਹਾਂ।
ਖਿਡਾਰੀ ਨਿਕਲੇ ਨੇ ਤੇ ਚੰਗੀ ਗੱਲ ਹੈ।
ਇਹ ਇੱਕ ਸ਼ੌਂਕ ਜਿਹਾ ਹੁੰਦਾ ਹੀ ਹੈ ਇੱਕ।
ਸਾਡੇ ਛੋਟੇ ਛੋਟੇ ਬੱਚੇ ਆ ਜਾ ਮਾਤਾ।
ਬਾਈ ਜਾਂਦਾ ਜਾਂਦਾ ਬਸ ਆਹੀ ਸ਼ੌਂਕ ਪਾ ਕੇ ਗਿਆ, ਇੱਕ ਸੋਹਣਾ ਲੱਗਦਾ ਸੀ ਬੰਦਾ ਖੜਾ, ਚਾਰ
ਹਾਂ। ਹੂੰ। ਹੂੰ।
ਹਾਂ, ਇਹ ਮੁੰਡਾ ਬਹੁਤ ਵਧੀਆ ਤੇ ਬਹੁਤ
ਬੰਦੇ ਪੁੱਛਦੇ ਤੇ ਜੀ।
ਹਾਂ।
ਵਧੀਆ ਕੰਮ ਕਰਿਆ ਉਹਦੇ ਨੇ, ਸ਼ੌਂਕੇ ਪਾ ਕੇ ਗਿਆ ਬੱਚਿਆਂ ਨੂੰ।
ਹੂੰ।
ਹਰੇਕ ਬੱਚਾ ਉੱਠ ਕੇ ਰੀਸ ਕਰਦਾ ਵੀ ਅਸੀਂ ਇਹਦੇ ਵਰਗਾ ਬਣ ਜਾਈਏ, ਇਹਦੇ ਵਰਗਾ ਬਣ ਜਾਈਏ। ਬਹੁਤ ਮਿਹਨਤ ਕਰਦੇ ਨੇ।
ਬਾਈ ਨੇ ਕਦੇ ਬਟੂਆ ਨਹੀਂ ਹੱਥ 'ਚ ਰੱਖਿਆ ਸੀ, ਜਿਵੇਂ ਐਡਾ ਵੱਡਾ ਕੋਈ ਪੈਸੇ ਇੱਧਰੋਂ ਕੱਢ ਲਏ, ਕੋਈ ਆਹ ਜੇਬ 'ਚੋਂ, ਕਦੇ ਵੀ ਨਹੀਂ।
ਹੂੰ ਹੂੰ। ਹੂੰ।
ਬਸ ਸਿੰਪਲ ਸੁਭਾਅ, ਜਿੱਕਣ ਮੋਟਰਸਾਈਕਲ ਮਿਲ ਗਿਆ ਉਹ 'ਤੇ ਲੰਘ ਜਾਣਾ, ਕੁਛ ਵੀ ਮਿਲ ਗਿਆ ਬਸ।
ਅੱਛਾ।
ਉਹ ਕੋਈ ਐਡਾ ਫੇਮ ਦਾ ਉਹ ਨਹੀਂ ਤੀ ਉਹਨਾਂ ਨੂੰ।
ਹੂੰ। ਤੁਸੀਂ ਤਾਂ ਮਤਲਬ ਉਦੋਂ ਉਹਨਾਂ ਦੇ ਨਾਲ ਰਹੇ ਹੋਵੋਗੇ ਹਨਾ?
ਹਾਂ ਜੀ, ਹਾਂ ਹਾਂ।
ਹੂੰ, ਬਚਪਨ ਤੋਂ ਪੁੱਤ, ਬਚਪਨ ਤੋਂ ਸਮਝ।
ਹੂੰ।
ਸਵੇਰੇ ਜਦੋਂ ਪਤਾ ਲੱਗਿਆ, ਇੱਕ ਪਹਿਲਾਂ ਤਾਂ ਐਂ ਲੱਗਿਆ ਕਿਆ ਹੋ ਗਿਆ ਇਹ।
ਯਕੀਨ ਨਹੀਂ ਆਇਆ ਕਿਸੇ ਨੂੰ ਵੀ ਕੀ ਹੋ
ਯਕੀਨ ਨਹੀਂ।
ਹਾਂ।
ਗਿਆ। ਇੱਕ ਲੱਖ ਤਾਂ ਸਵੇਰੇ ਹੀ ਪਤਾ ਲੱਗਿਆ, ਪਾਈਆਂ ਵੀਆਂ ਨਿਆਣਿਆਂ ਦੀਆਂ ਮੋਬਾਈਲਾਂ ਤੇ ਸੈਲਫੀਆਂ, ਕਦੇ ਇਹਨੂੰ ਉਠਾਲਾਂ, ਕਦੇ ਉਹਨੂੰ ਉਠਾਲਾਂ, ਵੀ ਐਂ ਕਹਿੰਦੇ ਨੇ ਸਤਨਾਮ
ਹੂੰ।
ਉਹ ਬੰਦਾ ਜੀ ਦੇਖੋ ਪਿੰਡ ਦਾ ਨਾਂ ਬਣਾਉਂਦਾ ਮਰ ਗਿਆ।
ਐਂ ਹੋ ਗਿਆ, ਐਂ ਹੋ ਗਿਆ।
ਜਦੋਂ ਉਹਨੂੰ ਮੜੀਆਂ 'ਚ ਲੈ ਕੇ ਆਏ ਇੱਥੇ
ਸਹੀ ਗੱਲ ਹੈ।
ਹਾਂ।
ਬਾਈ ਨੂੰ, ਪਿੱਛੇ ਖੜ੍ਹੇ ਬੁੜੇ ਅੰਕਲ ਜੇ, ਇਹਨੇ ਟੀਕਾ ਲਾ ਲਿਆ ਹੋਣਾ, ਇਹਨੇ ਐਂ ਕਰ ਵੀ ਸ਼ਰਮ ਕਰ ਲਓ ਸਾਲਿਓ ਤੁਸੀਂ।
ਅੱਛਾ। ਵੀ ਇਹ ਗੱਲਾਂ ਕਹਿਤੀਆਂ, ਮਤਲਬ
ਹੂੰ।
ਹਾਂ।
ਜਾਂਦੇ ਨੂੰ ਵੀ ਬਦਨਾਮ ਕਰਤਾ ਬੰਦੇ ਨੂੰ।
ਹਾਂ ਦੇਖ, ਇਹੋ ਜਿਹੇ ਬੰਦੇ ਨੇ।
ਹੂੰ।
ਬਸ ਪਿੰਡ 'ਚ ਤੁਹਾਨੂੰ ਪਤਾ ਹੀ ਹੈ ਜੀ, ਬਸ।
ਦੁਨੀਆ ਦੇ ਮੂੰਹ ਤੇ ਇਦਾਂ ਕੌਣ ਇਹਨਾਂ ਨੂੰ ਤਾਲਾ ਲਾਵੇ ਹੈ।
ਹਾਂ, ਸਹੀ ਗੱਲ ਜੀ।
ਹੂੰ, ਚਲੋ ਯਾਦਾਂ ਛੱਡ ਗਏ ਹਨਾ ਆਪਣੀਆਂ। ਸੋ ਇੱਕ ਇਨਸਪੀਰੇਸ਼ਨ ਬਣ ਕੇ ਗਏ ਨੇ ਇਹਨਾਂ ਦੇ ਪਿੰਡ ਦੇ ਵਿੱਚ, ਜਿਵੇਂ ਇਹ ਬਾਈ ਹੋਣੀ ਵੀ ਖੁਦ ਗੇਮ ਕਰਦੇ ਆ, ਬਾਡੀ ਇਹਨਾਂ ਨੇ ਬਣਾਈ ਹੈ।
ਬਸ ਜੀ ਬਸ। ਹਾਂ ਜੀ ਹਾਂ।
ਹੋਰ ਬਹੁਤ ਸਾਰੇ ਨੌਜਵਾਨ ਹੈ, ਕਹਿੰਦੇ ਅਸੀਂ ਇਕੱਠੇ ਖੇਡਦੇ ਹੈਗੇ ਉੱਥੇ। ਨਸ਼ਿਆਂ ਤੋਂ ਬਚਣ ਦੇ ਲਈ ਕਹਿੰਦੇ ਅਸੀਂ ਸਭ ਕੁਝ ਕਰਨ ਨੂੰ ਤਿਆਰ ਹਾਂ, ਅਸੀਂ ਨੌਜਵਾਨਾਂ ਨੂੰ ਆਪਣੇ ਨਾਲ ਵੀ ਲਾਵਾਂਗੇ, ਖਿਡਾਵਾਂਗੇ ਵੀ, ਤਾਂ ਕਿ ਨਸ਼ਿਆਂ ਤੋਂ ਬਚਿਆ ਜਾ ਸਕੇ। ਸੋ ਅਸੀਂ ਅੱਜ ਪਿੰਡ ਦੇ ਵਿੱਚ ਆਏ ਸੀ ਤੇ ਇਹਨਾਂ ਨਾਲ ਗੱਲਬਾਤ ਕੀਤੀ, ਬਹੁਤ ਚੰਗਾ ਲੱਗਿਆ ਜੀ ਤੁਹਾਡੇ ਨਾਲ ਗੱਲ ਕਰਕੇ।
ਹਾਂ ਜੀ। Thank you.